ਵਰਮੂ ਘ ਪਿਆਰਿਓ ਵਾਹਿ ਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ ਧੰਨ ਗੁਰੂ ਨਾਨਕ ਪਾਸ਼ਾ ਮਹਾਰਾ ਧੰਨ ਗੁਰੂ ਅਰਜਨ ਦੇਵ ਜੀ ਧੰਨ ਗੁਰੂ ਗ੍ਰੰਥ ਸਾਹਿਬ ਜੀ ਨਵੋ ਮਤਾ ਸਹਿ ਦੇਵਾ ਦਸਵੇਸ਼ ਪਤਾ ਮਹਾਰਾਜ ਸਿੰਘੋਸ਼ੀ ਦੋ ਸੋ ਗੁਰੂ ਕੇ ਪਿਆਰਿਓ ਆਓ ਆਪਾਂ ਗੁਰੂ ਸਿਚੇ ਪਾਸ਼ਾ ਮਹਾਰਾ ਦੀ ਵਡਿਆਈ ਕਰੀਏ ਆਪਣੀ ਪ੍ਰੀਤਮੀਆਂ ਗੱਲਾਂ ਕਰੀਏ ਬਾਤਾਂ ਪਾਈਏ ਸਿਚੇ ਪਾਸ਼ਾ ਮਹਾਰਾ ਜੀ ਦੀ ਜੋ ਆਪਣਾ ਤਾਂ ਇਹੀ ਆਤਮਿਕ ਭੋਜਨ ਹੈ ਜੁੜੇ ਰਿਹਾ ਕਰੋ ਸੱਚੇ ਪਾਰਸਾ ਮਹਾਰਾਜ ਦੇ ਨਾਲ ਗੁਰੂ ਦਾ ਸ਼ਬਦ ਸੁਣਨਾ ਗੁਰੂ ਦੇ ਚਰਨ ਫੜਨ ਦੇ ਮੁਤਾਬਕ ਹੈ ਗੁਰੂ ਦੇ ਜਦੋਂ ਤੁਸੀਂ ਗੁਰੂ ਦਾ ਸ਼ਬਦ ਸੁਣਦੇ ਹੋ ਜਾਂ ਪੜ੍ਹਦੇ ਹੋ ਇਹ ਸਮਝੋ ਤੁਸੀਂ ਗੁਰੂ ਦੇ ਚਰਨ ਫੜ ਰੱਖੇ ਨੇ ਇਸ ਤਰੀ ਆਪਣਾ ਜ਼ਿੰਦਗੀ ਲੰਗੀ ਜਾਵੇ ਸਾਰੀ ਗੁਰੂ ਨੂੰ ਸਮਰਪਿਤ ਹੋ ਜਾਓ ਬਸ ਗੁਰਵਾਣੀ বিনা ਚੜ੍ਹਦੀ ਕਲਾ ਨਹੀਂ ਆਉਂਦੀ ਰਹਗੀ ਜਿੰਨਾ ਗੁਰਵਾਣੀ ਦੇ ਨਾਲ ਤੁਸੀਂ ਜੁੜੇ ਰਹੋਗੇ ਫਾਇਦਾ ਹੀ ਫਾਇਦਾ ਵਸ ਪ੍ਰਵਾਹ ਨਾ ਕਰੋ ਸਤੇ ਪਾਖ ਮਾਰ ਸਾਰੇ ਮਸਲੇ ਤੁਹਾਡੇ ਹੱਲ ਕਰ ਦੇਣਗੇ ਚੜ੍ਹਦੀ ਕਲਾ ਜਰਿਆ ਕਰੋ ਆਪਣੇ ਆਪ ਨੂੰ ਹਾਂ ਪੱਕੀ ਰੱਖਿਆ ਕਰੋ ਨਾ ਤਾਂ ਤੁਹਾਡੇ ਜੀਵਨ ਵਿੱਚ ਆ ਵੀ ਨਾ ਇਹ ਕਾਟੀ ਮਾਰ ਦੋ ਵੀ ਆਹ ਕੰਮ ਹੋਊਗਾ ਪਤਾ ਨਹੀਂ ਨਾ ਦੇ ਕਾਟੀ ਮਾਰ ਦੋ ਹਾਂ ਹੀ ਹਾਂ ਚੱਲਣ ਦੋ ਸਾਡੀ ਸੋਚ ਬਸ ਚੜ੍ਹਦੀ ਕਲਾ ਵਾਲੀ ਹੋਵੇ ਸੋ ਅੱਜ ਆਪਾਂ ਵਿਚਾਰ ਕਰਦੇ ਆਂ ਗੁਰਮੁਖ ਪਿਆਰਿਓ ਗੁਰੂ ਕੀ ਸਾਧ ਸੰਗ ਜੀ ਆਪਣੇ ਦਸ਼ਮੇਸ਼ ਪਿਤਾ ਸਰਵੰਸਦਾਨੀ ਕਲਗੀਧਰ ਮਹਾਰਾਜ ਤੇ ਪਾਸ਼ਾ ਗੁਰੂ ਗੋਬਿੰਦ ਸਿੰਘ ਮਹਾਰਾਜ ਪਿਤਾ ਨੂੰ ਯਾਦ ਕਰੀਏ ਯਾਦ ਕਰਨ ਸਾਰੀ ਦਸ਼ਮੇਸ਼ ਪਿਤਾ ਮਹਾਰਾਜ ਨੂੰ ਰੋਮ ਰੋਮ ਖੜ ਜਾਂਦਾ ਹੈ ਅੱਜ ਅਪਾਂ ਵਿਚਾਰ ਕਰਾਂਗੇ ਸਿਤੇ ਪਾਸ਼ਾ ਮਹਾਰਾ ਦਾ ਨਾਮ ਦਾ ਜ਼ਾਫਰ ਨਾਮਾ ਬਾਣੀ ਦੀ ਜਿਹਦੀ ਜਿਹਦੇ ਬਾਰੇ ਬਹੁਤ ਘੱਟ ਦੱਸਿਆ ਗਿਆ ਪਰ ਇਹਦੀ ਤਾਕਤ ਬਹੁਤ ਜ਼ਿਆਦਾ ਹੈ ਜਿਨ੍ਹਾਂ ਨੇ ਜ਼ਾਫਰ ਨਾਮੇ ਦਾ ਜਾਪ ਕਰਿਆ ਨਾ ਬਸ ਬਾਰੇ ਨਿਆਰੇ ਹੋ ਗਏ ਸੰਗਜੀ ਸੋ ਆਪਾਂ ਆਪਾਂ ਦੋਕ ਸ਼ਬਦ ਪੜ ਲਈਏ ਮਰਚੇ ਪਾਸ਼ਾ ਦੇ ਇੱਕ ਓ ਅੰਕਾਰ ਹੁਕਮੁ ਸਤ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜ਼ਾਫਰ ਨਾਮ ਸਰੀ ਮੁਖਵਾ ਕਪਾ ਸਹੀ ਦਸਮੀ ਕਮਾਲੇ ਕਰ ਮਹਾਤ ਕਾਇਮ ਕਰੀਮਾ ਰਜਾਵਸ ਰਾਜ ਕਰਹਾ ਕੋ ਰਹੀਮ ਆਵਾ ਬਖਸ਼ ਬਖਸ਼ੰਧਾ ਓ ਦਸਤ ਗੀਰਾ ਰਜਾਵਸ ਰਜਾਵਸ ਰੋਜੀ ਦੇਹੋ ਦੇਲ ਪਜ਼ੀਰਾ ਸੈਨ ਸਾ ਖੋ ਵੀ ਦੇਹੋ ਰਹਿ ਨਮੋ ਕਿ ਬੇਗੁਨ ਬੇਚੂਨ ਚੂੰਬੇ ਨਾਮੋ ਨਾ ਸਾਜੋ ਨਾ ਵਾਜੋ ਨਾ ਪਾਜੋ ਨਾ ਅਰਸ ਖੁਦਾ ਬੰਦ ਬਖਸ਼ੰਗਹ ਅਉ ਐਸ ਅਰਸ ਜਹਾ پاک ਜ਼ਵਰ ਆਸਤ ਜ਼ਾਹਰ ਜ਼ਹੂਰ ਆਤਾ ਮੇ ਦੇਦ ਹਮ ਚਾਜ਼ਰ ਹਜ਼ੂਰ ਆਤਾ ਬਖਸ਼ਦੋ پاک ਪਰਵਰ ਦੇਗਾਰ ਰਹਿਮ ਅਤ ਰੋਜ਼ੀ ਦੇਹੋ ਹਰ ਦਿਆਰ ਗੁਰੂ ਕੋ ਪਿਆਰਿਓ ਬਹੁਤ ਹੀ ਮਿੱਠੀ ਬਹੁਤ ਹੀ ਪਿਆਰ ਵਾਲੀ ਬਾਣੀ ਐ ਇਹਦੇ ਵਿੱਚ ਤਾਕਤ ਕਿੰਨੀ ਕੈ ਇਹ ਲਿਖੀ ਗਈ ਐ ਦੀਨਾ ਕੰਗੜ ਵਿਖੇ ਮੋਗੇ ਚ ਸੱਚੇ ਪਾਸ਼ਾ ਮਹਾਂ ਨੇ ਦੀਨਾ ਕੰਗੜ ਵਿਖੇ ਲਿਖੀ ਜ਼ਾਫਰ ਨਾਮਾ ਜ਼ਾਫਰ ਨਾਮਾ ਦਾ ਮਤਨ ਹੁੰਦਾ ਜਿੱਤ ਦਾ ਖਤ ਜਿੱਤ ਦੀ ਚਿੱਠੀ ਜ਼ਾਫਰ ਨਾਮਾ ਜਦੋਂ ਸਤੇ ਪਾਸ਼ਾ ਮਹਾਰਾਜੀ ਸੰਗਾਂ ਪਿਆਰਿਆਂ ਨੂੰ ਸੰਗਤਾਂ ਨੂੰ ਕਹਿਣ ਲੱਗੇ ਕਿ ਔਰੰਗਜ਼ੇਬ ਨੇ ਬਹੁਤ ਜ਼ੁਲਮ ਕੀਤਾ ਉਹਦਾ ਪਾਪ ਦਾ ਘੜਾ ਭਰ ਗਿਆ ਹੁਣ ਉਹਨੂੰ ਆਪਾਂ ਕਿਉਂਕਿ ਔਰੰਗਜ਼ੇਬ ਦੇ ਜਿਹੜੇ ਕਰਮ ਨੇ ਪਾਪ ਕਰਨ ਦੇ ਕਾਰਨ ਚੰਗੇ ਕਰਮ ਖਤਮ ਹੋ ਗਏ ਪਿਛਲੇ ਹੁਣ ਉਹਨੇ ਮਰਨਾ ਹੈ ਇਹ ਸੰਗੋ ਹੁਣ ਤੁਸੀਂ ਦੱਸੋ ਬੀਓ ਨੂੰ ਸ਼ਸਤਰ ਨਾਲ ਮਾਰੀਏ ਜਾਂ 칼ਮ ਨਾਲ ਮਾਰੀਏ ਭਾਈ ਪਿਆਰੇ ਦਇਆ ਸਿੰਘ ਜੀ ਕਹਿਣ ਲੱਗੇ ਕਹਿੰਦੇ ਮਹਾਰਾਜ ਜੇ ਦੁਸ਼ਮਣ ਗੁੜ ਦਿੱਤਿਆ ਮਰਦਾ ਹੋਵੇ ਫਿਰ ਕਦੇ ਜ਼ਹਿਰ ਦੇਣ ਦੀ ਕੀ ਲੋੜ ਹੈ ਮਹਾਰਾਜ ਦੁਸ਼ਮਣ ਨੂੰ ਕਹਦੇ ਹੁਣ 칼ਮ ਨਾਲ ਮਾਰੋ ਮਹਾਰਾਜ ਕਹਿੰਦੇ ਕੋਈ ਗੱਲ ਫਿਰ 칼ਮ ਨਾਲ ਮਾਰਨ ਨੇ ਆਪਾ ਕਰਨੇ ਕਾਲਾ ਇਲਮ ਕਾਲਾ ਇਲਮ ਕਾਲੇ ਇਲਮ ਨੇ ਉਹ ਮਾਰਤਾ ਕਾਲੇ ਇਲਮ ਨੇ ਫਲਾਣੀ ਮੰਤਰ ਨੇ ਫਲਾਣਾ ਬੰਦਾ ਮਾਰਤਾ ਇਹ ਦਸ਼ਮੇਸ਼ ਪਿਤਾ ਦਾ ਜ਼ਫਰਨਾਮਾ ਕਾਲੇ ਇਲਮਾ ਦੋਪ ਕਿਤੇ ਬਹੁਤ ਵੱਡੀ ਗੱਲ ਹੈ ਸੰਗਜੀ ਇਹ ਪ੍ਰਤੱਖ ਮਾਰਿਆ ਹੈ ਮਹਾਰਾਜੇ ਪਾਸ਼ ਨੇ ਆਪਣੇ ਇਲਮ ਨਾਲ ਆਪਣੇ ਸ਼ਬਦ ਨਾਲ ਆਪਣੇ ਮੰਤਰ ਨਾਲ ਇਹ ਜ਼ਫਰਨਾਮਾ ਇਹ ਨਾਲ ਜਿਹੜਾ ਇਹ ਬਹੁਤ ਵੱਡਾ ਮਹਾ ਮੰਤਰ ਹੈ ਸੋ ਇਹ ਅਜਮਾਇਆ ਵੀ ਇਹ ਸੰਗਤਾ ਨੇ ਸਾਨੂੰ ਗੁਰਮੁਖ ਪਿਆਰੇ ਮਿਲਦੇ ਨੇ ਬਾੜੀਆਂ ਕਰਾਮਾਤਾ ਹੁੰਦੀਆਂ ਨੇ ਸੋ ਇੱਕ ਜਦੋਂ ਦੀਨਾ ਕੰਗੜ ਵਿਖੇ ਇਸ ਤੇ ਪਾਸ਼ਾ ਮਹਾਰਾਜ ਨੇ ਲਿਖ ਕੇ ਭੇਜਣਾ ਭਾਈ ਦਇਆ ਸਿੰਘ ਨੂੰ ਉਹ ਪੜਨ ਸਾਰੀ बेहोश ਹੋ ਕੇ ਡਿੱਗ ਪਿਆ ਖਤਮ ਹੋ ਗਿਆ ਸੀ ਉਹ ਹੱਥਾਂ ਦਾ ਲਿਖਿਆ ਹੋਇਆ ਦਸਵੇਂ ਪਾਸ਼ਾ ਮਹਾਰਾਜ ਦਾ ਭਾਈ ਦਇਆ ਸਿੰਘ ਕੋਲ ਸੀ ਫਿਰ ਗੁਰੂਕੀਆਂ ਫੌਜਾਂ ਵਿੱਚ ਆ ਗਿਆ ਗੁਰਸਿੱਖਾਂ ਸਿੰਘਾਂ ਕੋਲੇ ਆ ਗਿਆ ਇਹਦਾ ਪਾਠ ਬਹੁਤ ਜ਼ਰੂਰੀ ਹੈ ਤੁਸੀਂ ਸੁਣਿਆ ਹੋਵੇਗਾ ਸੰਗਤ ਜੀ 1962 ਦੇ ਵਿੱਚ ਜਦੋਂ ਲੜਾਈ ਲੱਗੀ ਸੀ ਨਾ ਚਾਈਨਾ ਬਾਰਡਰ ਤੇ ਇੱਕ ਆਪਣਾ ਪੰਜਾਬ ਦਾ ਭਾਈ ਹਰਭਜਨ ਸਿੰਘ ਹੁੰਦਾ ਸੀ ਹਰਭਜਨ ਸਿੰਘ ਤੇ ਉਹ ਚੱਲਦੀ ਜੰਗ ਦੇ ਵਿੱਚ ਚੱਲਦੇ ਜੁੱਧ ਦੇ ਵਿੱਚ ਨਾ ਦੁਸ਼ਮਣਾਂ ਉੱਤੇ ਗੋਲੇ ਫੇਕ ਕੇ ਗੋਲੇ ਸੁੱਟ ਕੇ ਬਾਲਸ ਫੇਰ ਆਜਾ ਕਰੇ ਚੱਲਦੀ ਲੜਾਈ ਵਿੱਚ ਉਹ ਬਾਅਦ ਦੇ ਵਿੱਚ ਵੱਡੇ ਵੱਡੇ ਆਸਰ ਸੀ ਜਿਹੜੇ ਇਕੱਠੇ ਹੋ ਕੇ ਕਹਿੰਦੇ ਭਾਈ ਹਰ ਹਰ ਭਜਨ ਸਿਆ ਤੇਰੇ ਕੋਲ ਇਹੋ ਜਿਹੀ ਕਿਹੜੀ ਤਾਕਤ ਹੈ ਤਾ ਕਹਿੰਦੇ ਤੂੰ ਚਲਦੇ ਗੋਲਿਆਂ ਦੇ ਵਿੱਚ ਸੁੱਟ ਕੇ ਗੋਲੇ ਕਹਿੰਦੇ ਆ ਜਾਂਦਾ ਤੈਨ ਭੜ ਤੁਮ ਵਿਚਾਰ ਰੱਖਿਆ ਆਰਮੀ ਦੇ ਵਿੱਚ ਦੁਸ਼ਮਣਾਂ ਦੇ ਵਿੱਚ ਐਸੀ ਕਿਹੜੀ ਤਾਕਤ ਹੈ ਤੇਰੇ ਕੋਲੇ ਉਹ ਕਹਿਣ ਲੱਗੇ ਸਾਹਿਬ ਜੀ ਕਹਿੰਦੇ ਮੇਰੇ ਕੋਲੇ ਦਸਵੇਂ ਪਾਸ਼ਾ ਮਹਾਰਾਜਾ ਜ਼ਫਰ ਨਾਮ ਹੈ ਮੈਂ ਜ਼ਫਰ ਨਾਮੇ ਦਾ ਜਾਬ ਕਰਦਾ ਜਿਹੜਾ ਜ குரு ਵਿੱਚ ਤਾਕਤ ਹੈ ਉਸ ਤਰ੍ਹਾਂ ਦੀ ਗੁਰੂ ਦੀ ਲਿਖਤ ਵਿੱਚ ਤਾਕਤ ਹੁੰਦੀ ਹੈ ਸੰਗ ਜੀ ਗੁਰੂ ਦੀ ਲਿਖਤ ਵਿੱਚ ਤਾਕਤ ਹੁੰਦੀ ਹੈ ਸਾਰੀ ਸਾਰੀ ਤਾਕਤ ਗੁਰੂ ਦੀ ਉਹਦੀ ਲਿਖਤ ਵਿੱਚ ਆ ਜਾਂਦੀ ਹੈ ਉਹਦੀ ਬਾਣੀ ਵਿੱਚ ਆ ਜਾਂਦੀ ਹੈ ਜਿਹੜਾ ਉਹਦੀ ਬਾਣੀ ਨੂੰ ਪੜ੍ਹੂਗਾ ਗੁਰੂ ਵਰਗੀ ਤਾਕਤ ਆ ਲਦੀ ਐ ਇੰਨਾ ਸ਼ਬਦ ਵਿੱਚ ਹੁੰਦਾ ਹੈ ਕਲਾ ਕਹਿੰਦੇ ਅਸੀਂ ਜ਼ਾਫਰਨਾਮਾ ਪੜ੍ਹਦੇ ਆ ਫਿਰ ਸੰਗ ਜੀ ਜਦੋਂ ਉਹ ਐ ਪਹਾੜੀਆਂ ਦੇ ਵਿੱਚ ਬਰਫ਼ਾਂ ਦੇ ਵਿੱਚ ਫਿਰਦਾ ਸੀ ਭਾਈ ਹਰਪੰਸ ਸਿੰਘ ਜੀ ਉਹਨਾਂ ਦੇ ਬਾਰਫਾ ਡੇਗੀ ਬਾਰਫਾ ਡੇਕੇ ਉਹ ਸਰੀਰ ਛੱਡਿਆ ਸੀ ਉਹਨਾਂ ਨੇ ਜਦੋਂ ਬਾਰਫਾ ਡੇਗੀ ਉੱਤੇ ਤਾਂ ਉਹਨਾਂ ਦਾ ਜਿਹੜਾ ਉਹਨਾਂ ਸਰੀਰ ਉਹ ਛੱਡ ਗਏ ਆਪਣੇ ਕਹ ਲੋ ਮੌਤ ਹੋ ਗਈ ਤਾਂ ਜਿਹੜੇ ਫੌਜੀ ਅਫਸਰ ਸੀਗੇ ਉਹਨਾਂ ਨੂੰ ਸਾਰਨ ਚਿੰਤਾ ਹੋਈ ਕਿ ਭਾਈ ਹਰਪਾਜਨ ਸਿੰਘ ਜੀ ਕਿੱਧਰ ਚਲੇ ਗਏ ਕਿੱਧਰ ਚਲੇ ਗਏ ਕਿ ਦੁਸ਼ਮਣ ਉਹਨਾਂ ਨੂੰ ਨਾਕਾ ਕਰਕੇ ਨਾ ਲੈ ਗਏ ਹੁਣ ਚੁੱਕ ਕੇ ਨਾ ਲੈ ਗਏ ਹੁਣ ਤਾਂ ਰਾਤ ਨੂੰ ਸੁਪਨੇ ਦੇ ਵਿੱਚ ਭਾਈ ਹਰਪਾਜਨ ਸਿੰਘ ਨੇ ਸਾਰਿਆਂ ਨੂੰ ਦਾਰਸ਼ਨ ਦਿੱਤੇ ਅਤੇ ਕਿਹਾ ਗਿਆ ਫਲਾਣੀ ਪਹਾੜੀ ਦੇ ਵਿੱਚ ਮੇਰਾ ਸਰੀਰ ਬਰਫ਼ਾਂ ਦੇ ਵਿੱਚ ਦਬਿਆ ਪਿਆ ਮੈਂ ਸਮਾਦੀ ਵਿੱਚ ਬੈਠਿਆ ਇਸ ਤਰ੍ਹਾਂ ਤੇ ਉੱਥੇ ਰਾਈਫਲ ਵੀ ਪਈ ਸੀ ਬੰਦੂਕ ਪਈ ਸੀ ਫਲਾਣੀ ਪਹਾੜੀ ਕੋਲੇ ਜਾ ਕੇ ਮੇਰਾ ਸਰੀਰ ਕੱਢ ਲਓ ਹੁਣ ਵੀ ਅੱਜ ਵੀ ਭਾਈ ਹਰਪ੍ਰਿੰਦ ਸਿੰਘ ਭਾਈ ਹਰਪ੍ਰਿੰਦ ਸਿੰਘ ਦਾ ਸਰੀਰ ਹੈ ਜਿਹੜੀ ਰੂਹ ਹੈ ਨਾ ਉਹ ਬਾਰਡਰ ਦੇ ਉੱਤੇ ਪਹਿਰਾ ਜੰਦੀ ਹੈ ਦੁਸ਼ਮਣ ਚైనా ਬਾਰਡਰ ਵਾਲੇ ਵੀ ਜਾਣਦੇ ਨੇ ਹੋਰ ਵੀ ਜਾਣਦੇ ਨੇ ਆदमी ਉਹਨਾਂ ਦਾ ਇੱਕ ਭਾਈ ਹਰਪਾਲ ਸਿੰਘ ਦੇ ਘਰੇ ਪਹਿੜਾ ਲੱਗਦਾ ਹੈ ਬਿਸਤਰਾ ਲੱਗਦਾ ਆਸਣ ਲੱਗਦਾ ਇਹ ਜਿਹੜੇ ਕਹਿੰਦੇ ਨੇ ਨਾ ਕੋਈ ਰੂਹ ਨਹੀਂ ਹੁੰਦੀ ਕੋਈ ਸ਼ਕਤੀ ਨਹੀਂ ਹੁੰਦੀ ਇਹ ਸਾਰੇ ਫੌਜੀ ਅੱਜ ਉਹਨਾਂ ਨੂੰ ਪੈਨਸ਼ਨ ਦਿੰਦੇ ਨੇ ਉਹਨਾਂ ਦੀ ਸੁੱਟੀ ਹੁੰਦੀ ਹੈ ਬਕਾਇਦਾ ਤੌਰ ਤੇ ਛੱਡਣ ਵੀ ਆਉਂਦੇ ਨੇ ਤੇ ਲੈਣ ਵੀ ਆਉਂਦੇ ਨੇ ਕਿ ਸਾਰੀ ਮਿਲਟਰੀ ਸਾਰੀ ਆਰਮੀ ਪਾਗਲ ਹੈ ਇਹ ਜਿਹੜੇ ਅੱਜ ਦੇ ਪ੍ਰਚਾਰਕ ਨੇ ਸਮਝੀ ਝੂਠੇ ਇਹਨਾਂ ਨੇ ਤੁਹਾਨੂੰ ਕੁਝ ਨਹੀਂ ਕਰਨ ਦੇਣਾ ਤਹਾਨੂੰ ਕੁਛ ਨਹੀਂ ਕਰਨ ਦੇਣਾ ਨਾ ਇਹਨਾਂ ਨੇ ਤੁਹਾਨੂੰ ਦਸਵੇਂ ਪਾਸ਼ਾ ਦੀ ਬਾਣੀ ਪੜਨ ਦੇਣੀ ਹੈ ਨਾ ਤੁਹਾਨੂੰ ਇਹ ਨਾਰਾਇਣ ਨਾਮ ਜਪਾਣਾ ਤੁਹਾਡੇ ਕਾਰਜ ਕੋਈ ਨਹੀਂ ਸਫਲੇ ਹੋਣ ਦੇਣ ਇਹਨਾਂ ਝੂਠੇ ਪ੍ਰਚਾਰਕਾਂ ਤੋਂ ਬਚੋ ਸੱਚੇ ਪਾਸ਼ਾ ਮਹਾਰਾਜ ਦੀ ਬਾਣੀ ਪੜੋ ਜੇ ਤੁਸੀਂ ਇਹ ਜਿਨ੍ਹਾਂ ਨੇ ਸਿਮਰਨ ਨਹੀਂ ਕਰਨਾ ਬਾਣੀ ਤਾਂ ਤੁਹਾਨੂੰ ਤੋੜ ਦੇਣ ਵੀ ਆ ਐ ਨਹੀਂ ਕਰਨਾ ਜੋਤ ਨਹੀਂ ਲਾਣੀ ਕੋਈ ਸਿੰਘ ਨਹੀਂ ਹੁੰਦੇ ਕੋਈ ਸ਼ਹੀਦ ਨਹੀਂ ਹੁੰਦੇ ਉਹਨਾਂ ਹਰਭਜਨ ਸਿੰਘ ਦੀ ਉਦਾਹਰਣ ਦਿਓ ਜਿਹੜੇ ਕਿ ਆਰਮੀ ਦੇ ਵਿੱਚ ਅੱਜ ਵੀ ਉਹਨਾਂ ਦਾ ਆਸਣ ਲੱਗਦਾ ਉਹਨਾਂ ਨੂੰ ਤੜਖਾਹ ਦਿੱਤੀ ਜਾਂਦੀ ਹੈ ਉਸ ਲਈ ਉਹਨਾਂ ਨੂੰ ਛੱਡਣ ਆਉਂਦਾ ਛੁੱਟੀ ਦੇ ਵਿੱਚ ਸੀਟ ਬੁੱਕ ਕਰਾਈ ਜਾਂਦੀ ਹੈ ਕਿ ਆਰਮੀ ਸਾਰੀ ਪਾਗਲ ਹੈ ਸੋ ਕਹਿਣ ਦਾ ਭਾਵ ਉਸ ਜੋਧ ਦੇ ਦੇ ਵਿੱਚ ਕਾਦੀ ਤਾਲਸੀ ਹੁਕਮ জাফর ਨਾਮੇ ਦੀ ਜੇ ਤੁਸੀਂ জাফর ਨਾਮਾ ਪੜੋਗੇ ਸੰਗਤ ਜੀ জাফর ਨਾਮੇ ਦੇ ਵਿੱਚ ਤੁਹਾਨੂੰ ਰੋਜੀ ਦੀ ਘਾਟ ਨਹੀਂ ਰਹਿਣੀ ਨੌਕਰੀ ਦੀ ਘਾਟ ਨਹੀਂ ਰਹਿਣੀ ਵਿਗੜੇ ਕੰਮ ਹੋ ਜਾਣਗੇ ਦੁਸ਼ਮਣ ਤੁਹਾਡੇ ਦਬ ਜਾਣਗੇ ਕਿਉਂਕਿ ਤੇ ਪਾਰਸ਼ਮਾ ਹਰਾ ਤਾਂ ਇਹ ਕਹਿੰਦੇ ਕੋਈ ਕਰਾਮਾਤ ਨਹੀਂ ਗੁਰੂ ਘਰ ਦੇ ਵਿੱਚ ਗੁਰੂ ਘਰ ਦੇ ਵਿੱਚ ਕਰਾਮਾਤ ਕਿਉਂ ਨਹੀਂ ਕਿ ਗੁਰੂ ਘਰ ਦੀ ਤਾਂ ਮਹਾਰਾਜ ਦੀ ਗੱਲ ਹੀ ਕਰਾਮਾਤ ਤੋਂ ਸ਼ੁਰੂ ਹੁੰਦੀ ਹੈ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਕਮਾਲੇ ਕਰਾਮਾਤ ਕਾਇਮ ਕਰੀਮਾ ਰਾਜਾ ਅਲਸਰਾਜ ਕਰਹਾ ਕੋਹੀਮਾ ਕਮਾਲੇ ਕਰਾਮਾਤ ਸੱਚੇ ਪਾਤਸ਼ਾਹ ਮਹਾਰਾਜ ਕਰਾਮਾਤੀ ਹੈ ਪ੍ਰਮਾਤਮਾ ਖੁਸ਼ੀਆਂ ਦੇਣ ਵਾਲਾ ਹੈ ਉਹ ਰੋਜੀ ਦਉਣ ਵਾਲਾ ਹੈ ਚੇਪਾ ਸਾ ਰਜਾ ਵਲਸ ਰਾਜ ਕਰਹਾ ਕੋ ਰਹੀਮ ਅਮਾ ਬਖਸ਼ ਬਸੰਗ ਉਹ ਦਸਤਗੀਰ ਉਹ ਬਾਹ ਫੜਨ ਵਾਲਾ ਗਨਾਹ ਖਤਮ ਕਰਨ ਵਾਲਾ ਹੈ ਰਜਾ ਵਲਸ ਸ਼ਹਿਰ ਸ਼ਾ ਖੂਬੀ ਦੇਹੋ ਰਹਿਨ ਮੂਹ ਉਹ ਸ਼ਹਿਨ ਸ਼ਾ ਦਾ ਸ਼ਹਿਨ ਸਾ ਹੈ ਚੇਪਾ ਸਾ ਮਹਾਰਾ ਰੋਜੀ ਦੇਣ ਵਾਲਾ ਮੁਕਤੀ ਦਾਤਾ ਹੈ ਮਿਹਰਬਾਨ ਹੈ ਅਮਾ ਬਖਸ਼ ਚੇਪਾ ਸਾ ਮਰ ਖਤਾਨੂ ਗਲਤੀਆਂ ਨੇ ਬਖਸ਼ਣ ਵਾਲਾ ਹੈ ਚੇਪਾ ਸਾ ਮਹਾਰਾਜ ਨਾ ਸਾਜ਼ੋ ਨਾ ਆਵਾਜ਼ੋ ਨਾ ਫੌਜ਼ੋ ਨਾ ਪਰਸ ਖੁਦਾ ਬਖਸ਼ਿੰਦਾ ਉਹ ਐਸੇ ਅਰਸ ਅਕਾਲਪੁਰਖ ਕੋਲੇ ਨਾ ਆਵਾਜ਼ ਹੈ ਨਾ ਸਾਜ਼ ਹੈ ਨਾ ਫੌਜ ਹੈ ਖੁਦਾ ਬਖਸ਼ਿੰਦਾ ਉਹ ਐਸ ਅਰਸ ਪਰ ਆਪ ਤੇ ਪਾਸ਼ਾ ਮਹਾਰਾਜ ਸੁਰਗ ਵੀ ਦੇਊਗਾ ਬਾਦ ਵੀ ਦੇਊਗਾ ਹੌਸ ਵੀ ਦੇਊਗਾ ਸਭ ਕੁਝ ਦੇਣ ਵਾਲਾ ਆਪਦੇ ਕੋਲੇ ਭਾਵੇਂ ਉਹ ਕੁਛ ਨਹੀਂ ਉਹਦੇ ਕੋਲੇ ਉਹ ਨਿਰਗਣ ਸਰੂਪ ਹੈ ਪਰ ਸਰਗਣ ਰੂਪ ਵੀ ਧਾਰ ਲੈਂਦਾ ਅਕਾਲਪੁਰਖ ਪਰ ਤੁਹਾਨੂੰ ਸਭ ਕੁਝ ਦੇਣ ਵਾਲਾ ਸੰਗਤਾਂ ਨੂੰ ਇਸ ਕਰਕੇ ਕਰਾਮਾਤੀ ਜਿਹੜਾ ਹੈ ਸ਼ਬਦਨਾ ਇਹ ਜਪਰਨਾਂ ਮਦਤੀ ਪਾਠ ਕਰਿਆ ਕਰੋ ਤਰਜੋਗੇ ਸੰਗ ਜੀ ਭਰਮ ਭਲੇਕੇ ਛੱਡ ਦੋ ਚੜਦੀ ਕਲਾ ਵਿੱਚ ਨਾਮ ਜਪੋ ਥੋੜੀ ਸਾਰੇ ਪਾਸੇ ਫਤਿਹ ਹੋਊਗੀ ਹਰ ਮੈਦਾਨ ਫਤਿਹ ਹੋਊਗੀ ਦਸਵੇਂ ਪਾਸ਼ਵ ਦੀ ਬਾਣੀ ਦਾ ਪੱਲਾ ਨਾ ਛੱਡੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ